Ravneet Bittu ਨੂੰ ਲੈ ਕੇ ਇੱਕ ਵਾਰ ਫਿਰ ਪੰਜਾਬ ਦੀ ਨਹੀਂ, ਪੂਰੇ ਭਾਰਤ ਦੀ ਸਿਆਸਤ ਦੇ ਵਿੱਚ ਹਲਚਲ ਮਚ ਗਈ ਹੈ। ਦੱਸ ਦਿੰਦੇ ਹਾਂ ਮਾਜਰਾ ਕੀ ਹੈ। ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Ravneet Bittu ਨੂੰ ਭਾਰਤੀ ਜਨਤਾ ਪਾਰਟੀ ਯਾਨੀ ਕਿ ਬੀਜੇਪੀ ਨੇ ਹਾਰਨ ਦੇ ਬਾਵਜੂਦ ਵੀ ਲੋਕ ਸਭਾ ਦੀ ਸੀਟ ਹਲਕਾ ਲੁਧਿਆਣਾ ਤੋਂ, ਕਿਉਂਕਿ ਉਹਨਾਂ ਦੇ ਖਾਸ ਮਿੱਤਰ, ਗੂੜ੍ਹੇ ਮਿੱਤਰ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਬਸ ਥੋੜ੍ਹੀਆਂ ਜਿਹੀ ਮਹਿਜ਼ ਵੋਟਾਂ ਦੇ ਨਾਲ ਲੋਕ ਸਭਾ ਦੀ ਚੋਣ ਜਿੱਤ ਗਏ ਸੀ ਅਤੇ Ravneet Bittu ਨੇ ਸਿਰਫ ਇੱਕ ਮਹੀਨਾ ਵੋਟਾਂ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਸੀ। ਜੇ ਗੱਲ ਕਰੀਏ Ravneet Bittu ਦਾ, Ravneet Bittu ਦਾ ਜਿਹੜਾ ਸਿਆਸੀ ਕੈਰੀਅਰ ਹੈ, ਜੇ ਉਸ ਦੇ ਪਿਛੋਕੜ ਦੀ ਗੱਲ ਕਰੀਏ, ਉਹ ਕਾਂਗਰਸ ਪਾਰਟੀ ਤੋਂ ਬਿਲੋਂਗ ਕਰਦਾ ਹੈ, ਕਿਉਂਕਿ ਉਹਨਾਂ ਦੇ ਦਾਦਾ ਸਰਦਾਰ ਬੇਅੰਤ ਸਿੰਘ ਜਿਹੜੇ ਨੇ, ਉਹਨਾਂ ਨੇ ਕਾਫੀ ਲੰਮਾ ਸਮਾਂ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਅਤੇ ਕਾਂਗਰਸ ਪਾਰਟੀ ਵੱਲੋਂ ਉਹ ਮੁੱਖ ਮੰਤਰੀ ਵੀ ਰਹੇ। ਜੇ ਗੱਲ ਕਰੀਏ Ravneet Bittu ਦੀ, Ravneet Bittu ਨੇ ਮਹਿਜ਼ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇੱਕ ਮਹੀਨਾ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਸੀ। ਨਾਲ ਦੀ ਨਾਲ ਹੀ ਜਿਵੇਂ ਹੀ ਲੋਕ ਸਭਾ ਦੀਆਂ ਚੋਣਾਂ ਦਾ ਬਿਜਲ ਬਿਗਲ ਵੱਜਿਆ ਸੀ, ਟਿਕਟ ਦੇ ਦਿੱਤੀ ਗਈ ਹਲਕਾ ਲੁਧਿਆਣਾ ਤੋਂ, ਹਾਰ ਗਏ। ਹਾਰਨ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਸੁਰੱਖਿਆ ਮੰਤਰੀ ਰਾਜਨਾਥ ਨੇ ਦੋ ਅਹੁਦਿਆਂ ਦੇ ਨਾਲ ਨਿਵਾਜਿਆ ਹਾਰੇ ਹੋਏ ਉਮੀਦਵਾਰ ਨੂੰ, Ravneet Bittu ਨੂੰ। ਇੱਕ ਮਹਿਕਮਾ ਹੈ ਫੂਡ ਪ੍ਰੋਸੈਸਿੰਗ, ਦੂਸਰਾ ਹੈ ਰੇਲਵੇ ਡਿਪਾਰਟਮੈਂਟ, ਯਾਨੀ ਕਿ ਇਹਨਾਂ ਦੋਨਾਂ ਮੰਤਰੀਆਂ ਦੀ ਗੈਰ ਹਾਜ਼ਰੀ ਦੇ ਵਿੱਚ ਐਜ਼ ਏ ਕੇਂਦਰੀ ਮੰਤਰੀ ਵਜੋਂ ਕੰਮ ਕਰ ਰਹੇ ਨੇ Ravneet Bittu. ਜਦੋਂ ਉਹ ਨਹੀਂ ਹੁੰਦੇ ਤੇ ਉਸ ਦੀ ਜਵਾਬਦੇਹੀ Ravneet Bittu ਕਰ ਕਰ ਰਹੇ ਨੇ। ਇਸ ਨੂੰ ਲੈ ਕੇ ਹੁਣ ਬੜੀਆਂ ਅਫਵਾਹਾਂ ਆ ਰਹੀਆਂ ਨੇ, ਇੱਕ ਬੜਾ ਵੱਡਾ ਉਲਟਫੇਰ ਹੋਣ ਜਾ ਰਿਹਾ ਹੈ। Ravneet Bittu ਨੂੰ ਕੀ ਜਿਹੜੇ ਅਹੁਦੇ ਦਿੱਤੇ ਹੋਏ ਨੇ ਜਾਂ ਜਿਹੜਾ ਕੇਂਦਰੀ ਮੰਤਰੀ ਬਣਾਇਆ ਹੋਇਆ ਹੈ, ਉਹ ਅਹੁਦਿਆਂ ਤੋਂ ਦਰਕਿਨਾਰਾ ਕੀਤਾ ਜਾ ਸਕਦਾ ਹੈ, ਉਸ ਨੂੰ ਲਾ ਥੱਲੇ ਲਾਇਆ ਜਾ ਸਕਦਾ ਹੈ? ਇਸ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ ਆ ਰਹੀਆਂ ਨੇ, ਹੋ ਸਕਦਾ ਹੈ। ਦੱਸ ਦਈਏ ਕਿ ਬਾਰਾਂ ਰਾਜ ਸਭਾ ਦੇ ਮੈਂਬਰਾਂ ਦੀ ਚੋਣ ਹੋਣੀ ਹੈ। ਪੰਜਾਬ ਤੋਂ ਇਲਾਵਾ ਨੌ ਸੂਬੇ ਨੇ ਭਾਰਤ ਦੇ ਜਿੱਥੇ ਬਾਰਾਂ ਰਾਜ ਸਭਾ ਦੇ ਮੈਂਬਰਾਂ ਦੀ ਚੋਣ ਹੋਣੀ ਹੈ ਅਤੇ ਇੱਕੀ ਅਗਸਤ ਲਾਸਟ ਹੈ ਨਾਮਜ਼ਦਗੀ ਪੱਤਰ ਭਰਨ ਦੀ। ਦੱਸ ਦਈਏ ਕਿ Ravneet Bittu ਨੂੰ ਪਹਿਲਾਂ ਹੀ ਆਫਰ ਦੇ ਦਿੱਤੀ ਹੈ ਭਾਰਤੀ ਜਨਤਾ ਪਾਰਟੀ ਨੇ ਹਰਿਆਣੇ ਤੋਂ। ਹੁਣ ਇਹ ਵੀ ਅਫਵਾਹਾਂ ਆ ਰਹੀਆਂ ਨੇ ਕਿ ਰਾਜਸਥਾਨ ਦੇ ਵਿੱਚੋਂ ਵੀ Ravneet Bittu ਨੂੰ ਰਾਜ ਸਭਾ ਦਾ ਮੈਂਬਰ ਬਣਾਇਆ ਜਾ ਸਕਦਾ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਸਿਆਸਤ ਦੇ ਵਿੱਚ ਬੜੀ ਵੱਡੀ ਹਲਚਲ ਹੋਵੇਗੀ, ਕਿਉਂਕਿ ਇੱਕ ਬੜਾ ਵੱਡਾ ਝਟਕਾ ਲੱਗੇਗਾ Ravneet Bittu ਨੂੰ ਜੇਕਰ ਉਹ ਹਰਿਆਣਾ ਤੋਂ ਜਾਂ ਰਾਜਸਥਾਨ ਤੋਂ ਰਾਜ ਸਭਾ ਦੇ ਮੈਂਬਰ ਬਣ ਜਾਂਦੇ ਨੇ ਭਾਰਤੀ ਜਨਤਾ ਪਾਰਟੀ ਦੇ ਲਈ ਪਾਰਟੀ ਦੇ ਲਈ। ਆਉਣ ਵਾਲੇ ਦਿਨਾਂ ਦੇ ਵਿੱਚੋਂ ਉਹਨਾਂ ਦੇ ਕੋਲੋਂ ਦੋਵੇਂ ਅਹੁਦੇ ਖੋਹ ਲਏ ਜਾਣਗੇ। ਇਹ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਨੇ। ਹਾਲੇ ਇਸ ਗੱਲ ਦਾ ਸਪਸ਼ਟੀਕਰਨ ਕੇਂਦਰੀ ਮੰਤਰੀ Ravneet Bittu ਨੇ ਨਹੀਂ ਦਿੱਤਾ। ਲੇਕਿਨ ਜੇ ਗੱਲ ਕਰੀਏ ਰਾਜ ਸਭਾ ਦੇ ਮੈਂਬਰ ਦੀ, ਇਸ ਤੋਂ ਕਲੀਅਰ ਹੋ ਗਿਆ ਹੈ ਕਿ ਇੱਕ ਵਾਰ ਫਿਰ ਝਟਕਾ ਦੇਵੇਗੀ ਭਾਰਤੀ ਜਨਤਾ ਪਾਰਟੀ ਨਵੇਂ ਬਣੇ ਕੇਂਦਰੀ ਮੰਤਰੀ Ravneet Bittu ਨੂੰ। ਰਾਜ ਸਭਾ ਦੇ ਮੈਂਬਰ ਬਣਨ ਤੋਂ ਬਾਅਦ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਉਹ ਰਾਜਸਥਾਨ ਦਾ ਹੋਵੇ, ਇਹਨਾਂ ਅਹੁਦਿਆਂ ਤੋਂ ਬਾਅਦ ਜਿਹੜੇ ਦੋ ਅਹੁਦੇ ਐਜ਼ ਏ ਕੇਂਦਰੀ ਕੇਂਦਰੀ ਮੰਤਰੀ ਵਜੋਂ ਦਿੱਤੇ ਹੋਏ ਨੇ, ਉਹ ਦੋਵੇਂ ਅਹੁਦੇ ਖੋਹ ਲਏ ਜਾਣਗੇ ਭਾਰਤੀ ਜਨਤਾ ਪਾਰਟੀ ਦੇ ਦੁਆਰਾ ਅਤੇ Ravneet Bittu ਰਾਜ ਸਭਾ ਦੇ ਮੈਂਬਰ ਹੀ ਬਣ ਕੇ ਰਹਿ ਜਾਣਗੇ, ਭਾਵੇਂ ਹੋਣ ਹਰਿਆਣੇ ਦੇ ਤੇ ਭਾਵੇਂ ਹੋਣ ਰਾਜਸਥਾਨ ਦੇ। ਇੱਕੀ ਅਗਸਤ ਲਾਸਟ ਹੈ, ਇਸ ਲਈ Ravneet Bittu ਦਾ ਨਾਮ ਸੁਰਖੀਆਂ ਦੇ ਵਿੱਚ ਆ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਵਾਰ ਫਿਰ ਬੜਾ ਵੱਡਾ ਪੱਤਾ ਖੇਡੇਗੀ Ravneet Bittu ਨੂੰ ਐਜ਼ ਏ ਰਾਜ ਸਭਾ ਦਾ ਮੈਂਬਰ ਪੇਸ਼ ਕਰਕੇ ਹਰਿਆਣਾ ਜਾਂ ਰਾਜਸਥਾਨ ਦੇ ਵਿੱਚ। ਧੰਨਵਾਦ।